ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੀ ਅੱਜ ਦੀ ਵੀਡੀਓ 'ਚ। ਅੱਜ ਆਪਾਂ ਤੁਹਾਨੂੰ ਦੱਸਾਂਗੇ WhatsApp ਦੀਆਂ ਦੋ ਅਪਡੇਟਾਂ। ਪਹਿਲੇ ਨੰਬਰ ਤੇ ਇਹ ਵੀ ਤੁਸੀਂ ਹੁਣ ਇੱਕ sim ਤੇ ਇੱਕ ਯਾਨੀ ਕਿ ਇੱਕ sim ਨਾਲ ਚਾਰ ਫੋਨਾਂ ਦੇ WhatsApp ਚਲਾ ਸਕਦੇ ਹੋ। ਪਹਿਲਾਂ ਇੱਕ sim ਨਾਲ ਆਪਾਂ ਦੋ ਫੋਨਾਂ ਤੇ ਚਲਾ ਸਕਦੇ ਸੀ, ਹੁਣ ਆਪਾਂ ਇੱਕ sim ਨਾਲ ਚਾਰ ਫੋਨਾਂ ਤੇ WhatsApp ਚਲਾ ਸਕਦੇ ਹਾਂ। ਆਹ ਦੇਖੋ, ਤੁਹਾਨੂੰ ਮੈਂ ਆਪਣੇ ਦੋ ਫੋਨਾਂ ਤੇ ਚੱਲੀ ਜਾਂਦਾ WhatsApp ਦਿਖਾ ਰਿਹਾ, ਸੇਮ WhatsApp, ਉਹੀ ਨੰਬਰ, ਉਸੇ ਤਰ੍ਹਾਂ ਤੁਸੀਂ ਚੈੱਕ ਕਰ ਸਕਦੇ ਹੋ, ਠੀਕ ਹੈ। ਹੁਣ ਆਪਾਂ ਤੁਹਾਨੂੰ ਦੱਸਾਂਗੇ ਵੀ ਇਹ ਚੱਲਿਆ ਕਿਵੇਂ ਤੇ ਚਲਾਇਆ ਮੈਂ ਕਿਵੇਂ ਤੇ ਤੁਸੀਂ ਕਿਵੇਂ ਚਲਾਉਣਾ, ਠੀਕ ਹੈ। ਤੇ ਦੂਜੇ ਨੰਬਰ ਤੇ ਤੁਸੀਂ ਇੱਕ ਕਲਿੱਕ ਕਰਕੇ ਹੁਣ ਚਾਹੇ ਦਸ ਬੰਦਿਆਂ ਨੂੰ ਇਕੱਠੀ ਵੀਡੀਓ ਕਾਲ ਲਾ ਸਕਦੇ ਹੋ, ਹਨਾ। ਪਹਿਲਾਂ ਐਡ ਕਰਨੇ ਪੈਂਦੇ ਸੀ ਸਾਰੇ, ਹੁਣ ਤੁਸੀਂ ਇਕੱਠੀ ਗਰੁੱਪ ਬਣਾਉਣਾ ਪੈਂਦਾ ਸੀ, ਆਪਾਂ ਵੀਡੀਓ ਕਾਲ ਲਾਉਂਦੇ ਤਾਂ ਸਾਰਿਆਂ ਨੂੰ ਕਾਲ ਜਾਂਦੀ ਸੀ ਜਾਂ ਕਿਵੇਂ, ਹੁਣ ਤੁਸੀਂ ਸਿੱਧੇ ਹੀ ਲਾ ਸਕਦੇ ਹੋ ਚਾਰ ਬੰਦੇ ਜਿੰਨੇ ਵੀ ਤੁਸੀਂ ਚਾਹੁੰਦੇ ਹੋ, ਦੋ ਨੂੰ ਦੋ ਨਾਲ, ਚਾਰ ਨਾਲ, ਜਿੰਨੇ ਤੁਸੀਂ ਐਡ ਕਰਨਾ ਚਾਹੁੰਦੇ ਹੋ ਓਨੇ ਐਡ ਕਰਕੇ ਫਿਰ ਉਹਨਾਂ ਨੂੰ ਕਰ ਸਕਦੇ ਹੋ। ਹੁਣ ਆਪਾਂ ਤੁਹਾਨੂੰ ਦੱਸਦੇ ਹਾਂ ਵੀ ਕਿੱਦਾਂ ਤੁਸੀਂ ਆਪਣਾ ਜਿਹੜਾ ਇੱਕ sim ਤੇ ਚਾਰ WhatsApp ਚਲਾ ਸਕਦੇ ਹੋ, ਯਾਨੀ ਕਿ ਚਾਰ ਫੋਨਾਂ ਤੇ WhatsApp ਚਲਾ ਸਕਦੇ ਹੋ ਸੇਮ, ਉਹ ਤੁਹਾਡੀ ਇੱਛਾ ਹੈ ਨਾ, ਚਾਹੇ ਕੰਪਿਊਟਰ ਚਾਹੇ ਫੋਨਾਂ ਤੇ। ਸੋ ਉਹਦੇ ਲਈ ਆਪਾਂ ਲਾਉਂਦੇ ਹਾਂ ਆਪਣੀ ਸਕਰੀਨ ਰਿਕਾਰਡਿੰਗ ਜਿਹੜੀ ਤੁਹਾਡੇ ਨਾਲ ਚੱਲਦੀ ਹੈ। ਤੇ ਸਭ ਤੋਂ ਪਹਿਲਾਂ ਬੇਨਤੀ ਆ ਵੀ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਬੈਲ ਦਾ ਆਈਕਨ ਦੱਬ ਲਓ ਤਾਂ ਜੋ ਸਭ ਤੋਂ ਪਹਿਲਾਂ ਵੀਡੀਓ ਤੁਹਾਡੇ ਤੱਕ ਪਹੁੰਚ ਸਕੇ, ਤੇ ਲਾਈਕ ਤੇ ਕਮੈਂਟ ਜ਼ਰੂਰ ਕਰਿਆ ਕਰੋ, ਹਨਾ। ਤੇ ਆਜੋ ਤੁਹਾਨੂੰ ਦੱਸੀਏ, ਅੱਜ ਜਿਵੇਂ ਹੁਣ ਆਪਣਾ WhatsApp ਖੁੱਲਿਆ ਹੋਇਆ, ਆਪਾਂ ਦੁਬਾਰਾ ਤੁਹਾਨੂੰ ਦਿਖਾ ਦਿੰਦੇ ਹਾਂ। WhatsApp open ਕਰਨਾ ਹੈ, ਠੀਕ ਹੈ। WhatsApp open ਕਰਕੇ ਤੁਸੀਂ ਥ੍ਰੀ ਡੋਟਸ ਤੇ ਕਲਿੱਕ ਕਰਨਾ ਹੈ। ਥ੍ਰੀ ਡੋਟਸ ਤੇ ਕਲਿੱਕ ਕਰਕੇ ਤੁਸੀਂ ਲਿੰਕਡ ਡਿਵਾਈਸ ਤੇ ਜਾਣਾ, ਠੀਕ ਹੈ। ਹੁਣ ਇੱਥੇ ਆ ਦੇਖੋ, ਆ ਸ਼ੋ ਹੋ ਰਿਹਾ ਨਾ Android ਗਿਆਰਾਂ ਵਰਜਨ ਐਕਟਿਵ, ਮਤਲਬ ਵੀ ਇਸ ਫੋਨ ਦਾ ਇਹ ਸ਼ੋ ਹੋ ਰਿਹਾ ਵੀ ਆਪਾਂ ਇਸ ਫੋਨ 'ਚ ਚਲਾ ਚੁੱਕੇ ਹਾਂ। ਇਸ ਤਰ੍ਹਾਂ ਤੁਸੀਂ ਲਿੰਕ ਡਿਵਾਈਸ ਕਰਕੇ ਜਦੋਂ ਇੱਥੇ ਕਲਿੱਕ ਕਰੋਗੇ, ਹਨਾ, ਇੱਥੇ ਇਹ ਸਕੈਨਰ ਖੁੱਲੂਗਾ ਇਹਦਾ, ਠੀਕ ਹੈ। ਆ ਸਕੈਨਰ ਸਕੈਨਰ 'ਚ ਤੁਹਾਨੂੰ ਮੈਂ WhatsApp ਦਿਖਾ ਰਿਹਾ ਆਪਣਾ, ਇਸ ਤਰ੍ਹਾਂ ਸਕੈਨਰ ਖੁੱਲੂਗਾ। ਹੁਣ ਇਹ ਸਕੈਨ ਕੀ ਕਰਨਾ ਹੈ, ਤੁਸੀਂ ਦੂਸਰੇ ਫੋਨ ਤੇ WhatsApp install ਕਰਕੇ ਉਹ 'ਚ ਨੰਬਰ ਨਹੀਂ ਭਰਨਾ, ਨੰਬਰ ਭਰਨ ਦੀ ਥਾਂ ਉਹਦੇ ਵੀ ਉੱਪਰ ਥ੍ਰੀ ਡੋਟਸ ਆਉਣਗੇ ਜਿਹੜੇ, ਉਹ ਤੇ ਕਲਿੱਕ ਕਰਕੇ ਜਦੋਂ ਤੁਸੀਂ ਲਿੰਕ ਡਿਵਾਈਸ ਤੇ ਕਲਿੱਕ ਕਰੋਗੇ, ਉੱਥੇ ਦੋ ਹੀ ਆਪਸ਼ਨ ਆਉਣਗੇ, ਲਿੰਕ ਡਿਵਾਈਸ ਤੇ ਇੱਕ ਹੋਰ ਆਪਸ਼ਨ। ਲਿੰਕ ਡਿਵਾਈਸ ਤੇ ਕਲਿੱਕ ਕਰੋਗੇ ਤਾਂ ਕਿਊ ਆਰ ਕੋਡ ਖੁੱਲਿਆ ਹੋਊ, ਉਹ ਕਿਊ ਆਰ ਕੋਡ ਤੁਸੀਂ ਉਸ ਫੋਨ 'ਚ ਸਕੈਨ ਕਰ ਲੈਣਾ ਜੀ ਤੁਹਾਡਾ ਮੇਨ WhatsApp ਚੱਲਦਾ ਹੈ। ਇਸ ਤਰ੍ਹਾਂ ਤੁਸੀਂ ਦੋਨੇ ਫੋਨਾਂ 'ਚ ਚਲਾ ਸਕਦੇ ਹੋ ਤੇ ਇੱਕ ਇੱਕ ਕਰਕੇ ਤੁਸੀਂ ਚਾਰ ਫੋਨਾਂ 'ਚ ਆਪਣਾ WhatsApp ਹੈ ਜਿਹੜਾ ਉਹ ਯੂਜ਼ ਕਰ ਸਕਦੇ ਹੋ।